ਮਾਹਵਾਰੀ ਵਿੱਚ ਔਰਤ ਨੂੰ ਛੂਹਣ ਨਾਲ ਕੀ ਹੁੰਦਾ ਹੈ? ਔਰਤਾਂ ਇਹ ਵੀਡੀਓ ਜ਼ਰੂਰ ਵੇਖੋ। ਸਵਾਗਤ ਹੈ ਜੀ ਤੁਹਾਡਾ ਆਪਣੇ YouTube channel Simrat Voice Tips ਵਿੱਚ। ਅੱਜ ਦੀ ਵੀਡੀਓ ਬਹੁਤ ਹੀ ਮੋਟੀਵੇਸ਼ਨਲ ਹੋਣ ਵਾਲੀ ਹੈ, ਵੀਡੀਓ ਨੂੰ ਅੰਤ ਵਿੱਚ ਜ਼ਰੂਰ ਦੇਖੋ। ਇੱਕ ਵਾਰ ਮਾਂ ਲਕਸ਼ਮੀ ਅਤੇ ਭਗਵਾਨ ਵਿਸ਼ਨੂੰ ਖੀਰ ਸਾਗਰ ਵਿੱਚ ਆਰਾਮ ਕਰ ਰਹੇ ਸਨ ਤਾਂ ਦੇਵੀ ਲਕਸ਼ਮੀ ਨੇ ਭਗਵਾਨ ਵਿਸ਼ਨੂੰ ਜੀ ਨੂੰ ਪੁੱਛਿਆ, ਹੇ ਪ੍ਰਭੂ, ਅੱਜ ਮੇਰੇ ਮਨ ਵਿੱਚ ਇੱਕ ਸ਼ੱਕ ਪੈਦਾ ਹੋ ਰਿਹਾ ਹੈ। ਮੇਰੇ ਇਸ ਸ਼ੱਕ ਦਾ ਹੱਲ ਸਿਰਫ ਤੁਸੀਂ ਹੀ ਕਰ ਸਕਦੇ ਹੋ। ਭਗਵਾਨ ਵਿਸ਼ਨੂੰ ਜੀ ਨੇ ਕਿਹਾ, ਹੇ ਦੇਵੀ, ਤੁਹਾਡੇ ਮਨ ਵਿੱਚ ਜੋ ਵੀ ਸ਼ੱਕ ਹੈ ਬਿਨਾਂ ਝਿਜਕ ਦੇ ਪੁੱਛੋ, ਮੈਂ ਤੁਹਾਡੇ ਸਾਰੇ ਹੀ ਸ਼ੱਕ ਜ਼ਰੂਰ ਦੂਰ ਕਰ ਦਿਆਂਗਾ। ਦੇਵੀ ਲਕਸ਼ਮੀ ਜੀ ਨੇ ਕਿਹਾ, ਹੇ ਪ੍ਰਭੂ, ਕਿਹੜੇ ਸ਼ਰਾਪ ਦੇ ਕਾਰਨ ਔਰਤਾਂ ਨੂੰ ਮਾਹਵਾਰੀ ਦੀ ਪੀੜ ਝੱਲਣੀ ਪੈਂਦੀ ਹੈ? ਮੇਰਾ ਦੂਜਾ ਸਵਾਲ ਇਹ ਹੈ ਕਿ ਮਾਹਵਾਰੀ ਵਾਲੀ ਔਰਤ ਨੂੰ ਕੀ ਨਹੀਂ ਕਰਨਾ ਚਾਹੀਦਾ ਜਿਸ ਕਾਰਨ ਉਸ ਨੂੰ ਪਾਪ ਲੱਗਦਾ ਹੈ? ਭਗਵਾਨ ਵਿਸ਼ਨੂੰ ਜੀ ਨੇ ਕਿਹਾ, ਹੇ ਦੇਵੀ, ਅੱਜ ਤੁਸੀਂ ਮਨੁੱਖਤਾ ਦੇ ਕਲਿਆਣ ਲਈ ਇੱਕ ਬਹੁਤ ਹੀ ਵਧੀਆ ਪ੍ਰਸ਼ਨ ਪੁੱਛਿਆ ਹੈ। ਦੇਵ ਸ਼ਰਮਾ ਦੀ ਇਸ ਪ੍ਰਾਚੀਨ ਕਹਾਣੀ ਦੇ ਦੁਆਰਾ ਤੁਹਾਡੇ ਸਾਰੇ ਹੀ ਸਵਾਲਾਂ ਦੇ ਜਵਾਬ ਮਿਲਣਗੇ। ਇਸ ਮਹਾਨ ਕਹਾਣੀ ਨੂੰ ਸੁਣਨ ਨਾਲ ਹੀ ਸਾਰੇ ਹੀ ਪਾਪ ਨਸ਼ਟ ਹੋ ਜਾਂਦੇ ਹਨ। ਜੋ ਪਤੀ ਪਤਨੀ ਇਸ ਕਹਾਣੀ ਨੂੰ ਧਿਆਨ ਨਾਲ ਸੁਣਦੇ ਹਨ, ਉਹਨਾਂ ਨੂੰ ਸ਼ੁਭਕਾਮਨਾਵਾਂ ਅਤੇ ਆਸ਼ੀਰਵਾਦ ਮਿਲਦੇ ਹਨ। ਇਸ ਲਈ ਹੇ ਦੇਵੀ, ਤੁਸੀਂ ਵੀ ਇਸ ਕਹਾਣੀ ਨੂੰ ਧਿਆਨ ਨਾਲ ਸੁਣੋ। ਦੇਵੀ ਲਕਸ਼ਮੀ ਨੇ ਕਿਹਾ, ਹੇ ਪ੍ਰਭੂ, ਇਹ ਦੇਵ ਸ਼ਰਮਾ ਕੌਣ ਸੀ? ਇਸ ਦਾ ਆਚਰਣ ਅਤੇ ਵਿਵਹਾਰ ਕੀ ਸੀ? ਮੈਂ ਇਹ ਕਹਾਣੀ ਜ਼ਰੂਰ ਸੁਣਨਾ ਚਾਹੁੰਦੀ ਹਾਂ, ਪਰ ਇਸ ਤੋਂ ਪਹਿਲਾਂ ਵੀਡੀਓ ਨੂੰ ਲਾਈਕ ਤੇ ਚੈਨਲ Simrat Voice Tips ਨੂੰ ਸਬਸਕ੍ਰਾਈਬ ਜ਼ਰੂਰ ਕਰੋ। ਮਾਤਾ ਰਾਣੀ ਦਾ ਆਸ਼ੀਰਵਾਦ ਹਮੇਸ਼ਾ ਹੀ ਤੁਹਾਡੇ ਅਤੇ ਤੁਹਾਡੇ ਪਰਿਵਾਰ ਤੇ ਬਣਿਆ ਰਹੇ। ਭਗਵਾਨ ਵਿਸ਼ਨੂੰ ਜੀ ਕਹਿੰਦੇ ਹਨ, ਹੇ ਦੇਵੀ, ਇਹ ਪੁਰਾਣੇ ਸਮੇਂ ਦੀ ਗੱਲ ਹੈ। ਮੱਧ ਦੇਸ਼ ਵਿੱਚ ਇੱਕ ਬਹੁਤ ਹੀ ਸੁੰਦਰ ਸ਼ਹਿਰ ਸੀ। ਉਸ ਸ਼ਹਿਰ ਵਿੱਚ ਦੇਵ ਸ਼ਰਮਾ ਨਾਮ ਦਾ ਇੱਕ ਬ੍ਰਾਹਮਣ ਰਹਿੰਦਾ ਸੀ। ਦੇਵ ਸ਼ਰਮਾ ਨੂੰ ਸਾਰੇ ਹੀ ਸ਼ਾਸਤਰਾਂ ਅਤੇ ਵੇਦਾਂ ਦਾ ਗਿਆਨ ਸੀ। ਉਹ ਬਹੁਤ ਹੀ ਬੁੱਧੀਮਾਨ, ਗੁਣਵਾਨ ਅਤੇ ਧਾਰਮਿਕ ਕੰਮ ਕਰਨ ਲਈ ਹਮੇਸ਼ਾ ਹੀ ਤਿਆਰ ਰਹਿੰਦਾ ਸੀ। ਸਾਰੀਆਂ ਜਾਤਾਂ ਦੇ ਲੋਕ ਉਸ ਦਾ ਬਹੁਤ ਹੀ ਸਤਿਕਾਰ ਕਰਦੇ ਸਨ। ਉਹ ਹਰ ਰੋਜ਼ ਯੱਗ, ਦਾਨ, ਧਰਮ ਅਤੇ ਸੰਥਿਆ ਉਪਾਸਨਾ ਕਰਦੇ ਸਨ। ਉਸ ਨੂੰ ਜਾਨਵਰਾਂ, ਰਿਸ਼ਤੇਦਾਰਾਂ, ਪੁੱਤਰ, ਪੁੱਤਰ-ਵਧੂ ਅਤੇ ਧਨ ਦਾ ਵਰਦਾਨ ਪ੍ਰਾਪਤ ਸੀ। ਦੇਵ ਸ਼ਰਮਾ ਦੀ ਪਤਨੀ ਦਾ ਨਾਮ ਭਗਨਾ ਸੀ। ਉਹ ਬਹੁਤ ਹੀ ਚੰਗੇ ਚਰਿੱਤਰ ਵਾਲੀ ਅਤੇ ਨੇਕ ਔਰਤ ਸੀ ਅਤੇ ਪਵਿੱਤਰ ਧਰਮ ਦੀ ਪਾਲਣਾ ਕਰਦੀ ਸੀ। ਫਿਰ ਇੱਕ ਦਿਨ ਦੇਵ ਸ਼ਰਮਾ ਨੇ ਆਪਣੇ ਘਰ ਸੱਤਿਆਨਾਰਾਇਣ ਪੂਜਾ ਦਾ ਆਯੋਜਨ ਕੀਤਾ ਅਤੇ ਖੁਦ ਸਾਰੇ ਬ੍ਰਾਹਮਣਾਂ ਨੂੰ ਸੱਦਾ ਦੇਣ ਗਿਆ। ਉਸਨੇ ਸ਼ਹਿਰ ਵਿੱਚ ਰਹਿਣ ਵਾਲੇ ਸਾਰੇ ਹੀ ਲੋਕਾਂ ਨੂੰ ਪੂਜਾ ਅਤੇ ਭੋਜਨ ਲਈ ਬੁਲਾਇਆ।
ਫਿਰ ਪੂਜਾ ਵਾਲੇ ਦਿਨ ਸਾਰੇ ਹੀ ਬ੍ਰਾਹਮਣ ਉਸਦੇ ਘਰ ਆਏ। ਦੇਵ ਸ਼ਰਮਾ ਨੇ ਸਾਰੇ ਹੀ ਬ੍ਰਾਹਮਣਾਂ ਦੀ ਪੂਜਾ ਕੀਤੀ ਅਤੇ ਉਹਨਾਂ ਦਾ ਸਨਮਾਨ ਸਤਿਕਾਰ ਵੀ ਕੀਤਾ। ਫਿਰ ਉਸਨੇ ਸਾਰੇ ਬ੍ਰਾਹਮਣਾਂ ਨੂੰ ਘਰ ਦੇ ਅੰਦਰ ਬੁਲਾਇਆ ਅਤੇ ਉਹਨਾਂ ਨੂੰ ਸੁੰਦਰ ਆਸਣਾਂ 'ਤੇ ਬਿਠਾਇਆ। ਬ੍ਰਾਹਮਣਾਂ ਨੂੰ ਮਿਠਾਈਆਂ, ਭੋਜਨ ਖਿਲਾਉਣ ਤੋਂ ਬਾਅਦ ਉਸਨੇ ਪਰਮਾਤਮਾ ਨੂੰ ਯਾਦ ਕੀਤਾ ਅਤੇ ਸਾਰਿਆਂ ਹੀ ਬ੍ਰਾਹਮਣਾਂ ਨੂੰ ਕੱਪੜੇ ਆਦਿ ਦਾਨ ਕਰਕੇ ਉਹਨਾਂ ਨੂੰ ਘਰੋਂ ਵਿਦਾ ਕੀਤਾ। ਦੇਵ ਸ਼ਰਮਾ ਨੂੰ ਆਸ਼ੀਰਵਾਦ ਦੇ ਕੇ ਸਾਰੇ ਹੀ ਬ੍ਰਾਹਮਣ ਉੱਥੋਂ ਚਲੇ ਗਏ। ਇਸ ਤੋਂ ਬਾਅਦ ਉਸਨੇ ਆਪਣੇ ਪਰਿਵਾਰ, ਦੋਸਤਾਂ ਅਤੇ ਬਹੁਤ ਸਾਰੇ ਭੁੱਖੇ ਲੋਕਾਂ ਨੂੰ, ਜ਼ਰੂਰਤਮੰਦ ਲੋਕਾਂ ਨੂੰ ਖਾਣਾ ਖਵਾਇਆ ਤੇ ਸਾਰਿਆਂ ਨੂੰ ਖਾਣਾ ਖਵਾਉਣ ਅਤੇ ਪੂਜਾ ਪੂਰੀ ਕਰਨ ਤੋਂ ਬਾਅਦ ਜਦੋਂ ਬ੍ਰਾਹਮਣ ਆਪਣੇ ਘਰ ਦੇ ਦਰਵਾਜ਼ੇ ਦੇ ਸਾਹਮਣੇ ਖੜ੍ਹਿਆ ਸੀ ਤਾਂ ਉਸਨੇ ਵੇਖਿਆ ਕਿ ਇੱਕ ਕੁੱਤੀ ਅਤੇ ਇੱਕ ਬਲਦ ਉਸਦੇ ਘਰ ਦੇ ਸਾਹਮਣੇ ਗੱਲਾਂ ਕਰ ਰਹੇ ਸਨ। ਜਦੋਂ ਉਸ ਬ੍ਰਾਹਮਣ ਨੇ ਉਸ ਕੁੱਤੀ ਅਤੇ ਬਲਦ ਦੇ ਵਿਚਕਾਰ ਸਾਰੀ ਗੱਲਬਾਤ ਸੁਣੀ ਤਾਂ ਉਹ ਬਹੁਤ ਹੀ ਹੈਰਾਨ ਹੋਇਆ। ਉਹ ਕੁੱਤੀ ਅਤੇ ਬਲਦ ਉਸਦੇ ਮਾਤਾ-ਪਿਤਾ ਸਨ, ਜੋ ਪਿਛਲੇ ਜਨਮ ਦੇ ਪਾਪਾਂ ਦੇ ਕਾਰਨ ਇਸ ਜਨਮ ਵਿੱਚ ਕੁੱਤੀ ਅਤੇ ਬਲਦ ਬਣ ਗਏ ਸਨ। ਫਿਰ ਉਹ ਬ੍ਰਾਹਮਣ ਆਪਣੇ ਮਨ ਵਿੱਚ ਇਹ ਸੋਚਣ ਲੱਗਾ ਕਿ ਇਹ ਦੋਵੇਂ ਅਸਲ ਵਿੱਚ ਮੇਰੇ ਮਾਤਾ-ਪਿਤਾ ਹਨ, ਜੋ ਜਾਨਵਰਾਂ ਦੇ ਰੂਪ ਵਿੱਚ ਅੱਜ ਮੇਰੇ ਘਰ ਆਏ ਹਨ। ਦੋਵਾਂ ਨੂੰ ਜੀਵਾਂ ਦਾ ਸਰੀਰ ਕਿਸ ਕਾਰਨ ਮਿਲਿਆ ਹੈ? ਹੁਣ ਮੈਂ ਉਹਨਾਂ ਦੀ ਮੁਕਤੀ ਲਈ ਕੀ ਕਰ ਸਕਦਾ ਹਾਂ? ਇਸ ਤਰ੍ਹਾਂ ਸੋਚਦਿਆਂ ਹੀ ਉਹ ਬ੍ਰਾਹਮਣ ਪੂਰੀ ਰਾਤ ਸੌਂ ਨਹੀਂ ਸਕਿਆ ਅਤੇ ਉਹ ਸਾਰੀ ਹੀ ਰਾਤ ਪਰਮਾਤਮਾ ਨੂੰ ਯਾਦ ਕਰਦੇ ਹੋਏ ਸੋਚਣ ਲੱਗਿਆ। ਉਸਨੇ ਸੋਚਿਆ ਕਿ ਸਿਰਫ ਰਿਸ਼ੀ ਵਸ਼ਿਸ਼ਟ ਹੀ ਮੇਰੇ ਮਾਤਾ-ਪਿਤਾ ਦੀ ਮੁਕਤੀ ਦਾ ਰਸਤਾ ਦੱਸ ਸਕਦੇ ਹਨ। ਐਸੇ ਲਈ ਸਵੇਰ ਦੇਵ ਸ਼ਰਮਾ ਇਸ਼ਨਾਨ ਆਦਿ ਕਰਕੇ ਮੁਨੀ ਵਸ਼ਿਸ਼ਟ ਜੀ ਦੇ ਆਸ਼ਰਮ ਪਹੁੰਚੇ। ਜਿਵੇਂ ਹੀ ਉਹ ਆਸ਼ਰਮ ਪਹੁੰਚੇ, ਮੁਨੀ ਵਸ਼ਿਸ਼ਟ ਜੀ ਨੇ ਦੇਵ ਸ਼ਰਮਾ ਦਾ ਸਵਾਗਤ ਕੀਤਾ। ਵਸ਼ਿਸ਼ਟ ਜੀ ਨੇ ਕਿਹਾ, ਹੇ ਮਹਾਨ ਬ੍ਰਾਹਮਣ, ਤੁਸੀਂ ਅੱਜ ਸਾਰੇ ਆਸ਼ਰਮ ਵਿੱਚ ਕਿਉਂ ਆਏ ਹੋ? ਤੁਸੀਂ ਉਦਾਸ ਦਿਖਾਈ ਦੇ ਰਹੇ ਹੋ। ਤੁਹਾਡੀ ਉਦਾਸੀ ਦਾ ਕਾਰਨ ਕੀ ਹੈ, ਮੈਨੂੰ ਦੱਸੋ। ਦੇਵ ਸ਼ਰਮਾ ਕਹਿੰਦੇ ਹਨ, ਹੇ ਮੁਨੀਵਰ, ਤੁਹਾਡੇ ਦਰਸ਼ਨਾਂ ਨਾਲ ਮੇਰਾ ਜੀਵਨ ਸਫਲ ਹੋ ਗਿਆ। ਹੇ ਮੁਨੀਵਰ, ਅੱਜ ਮੈਂ ਤੁਹਾਡੇ ਕੋਲ ਇੱਕ ਸ਼ੱਕ ਤੇ ਸਵਾਲ ਲੈ ਕੇ ਆਇਆ ਹਾਂ। ਕਿਰਪਾ ਕਰਕੇ ਸਿਰਫ ਤੁਸੀਂ ਹੀ ਮੈਨੂੰ ਇਸ ਦੁੱਖ ਤੋਂ ਬਾਹਰ ਕੱਢ ਸਕਦੇ ਹੋ। ਮੈਂ ਬਹੁਤ ਹੀ ਉਦਾਸ ਹਾਂ। ਵਸ਼ਿਸ਼ਟ ਜੀ ਕਹਿੰਦੇ ਹਨ, ਹੇ ਬ੍ਰਾਹਮਣ, ਤੁਸੀਂ ਉਦਾਸ ਨਾ ਹੋਵੋ। ਤੁਹਾਨੂੰ ਜੋ ਵੀ ਸ਼ੱਕ ਹੈ, ਤੁਹਾਡੀ ਜੋ ਵੀ ਪਰੇਸ਼ਾਨੀ ਹੈ, ਬਿਨਾਂ ਝਿਜਕਦੇ ਪੁੱਛੋ। ਮੈਂ ਤੁਹਾਡੇ ਸ਼ੱਕ ਦਾ ਹੱਲ ਜ਼ਰੂਰ ਕਰਾਂਗਾ। ਫਿਰ ਦੇਵ ਸ਼ਰਮਾ ਕਹਿੰਦੇ ਹਨ, ਹੇ ਮੁਨੀਵਰ, ਕੱਲ੍ਹ ਮੈਂ ਆਪਣੇ ਘਰ ਭਗਵਾਨ ਵਿਸ਼ਨੂੰ ਜੀ ਦੀ ਪੂਜਾ ਕੀਤੀ ਅਤੇ ਬਹੁਤ ਸਾਰੇ ਬ੍ਰਾਹਮਣਾਂ ਅਤੇ ਭੁੱਖੇ ਲੋਕਾਂ ਨੂੰ ਭੋਜਨ ਦਿੱਤਾ।
ਮੈਂ ਭਗਵਾਨ ਦੀ ਪੂਜਾ ਸਹੀ ਰਸਮਾਂ ਨਾਲ ਕੀਤੀ। ਫਿਰ ਇੱਕ ਕੁੱਤੀ ਅਤੇ ਇੱਕ ਬਲਦ ਮੇਰੇ ਦਰਵਾਜ਼ੇ 'ਤੇ ਆਏ। ਉਹ ਦੋਵੇਂ ਹੀ ਮੇਰੇ ਘਰ ਦੇ ਸਾਹਮਣੇ ਖੜ੍ਹੇ ਸਨ ਅਤੇ ਗੱਲਾਂ ਕਰ ਰਹੇ ਸਨ। ਸਭ ਤੋਂ ਪਹਿਲਾਂ ਕੁੱਤੀ ਬਲਦ ਨਾਲ ਇਸ ਤਰ੍ਹਾਂ ਬੋਲਣ ਲੱਗੀ ਕਿ ਹੇ ਸੁਆਮੀ, ਅੱਜ ਵਾਪਰੀ ਘਟਨਾ ਸੁਣੋ। ਸਾਡੇ ਪੁੱਤਰ ਦੇ ਘਰ ਬ੍ਰਾਹਮਣਾਂ ਦੇ ਭੋਜਨ ਲਈ ਰੱਖਿਆ ਗਿਆ ਦੁੱਧ ਇੱਕ ਸੱਪ ਨੇ ਉਸ ਦੁੱਧ ਦੇ ਭਾਂਡੇ ਵਿੱਚ ਆਪਣਾ ਜ਼ਹਿਰ ਛੱਡ ਦਿੱਤਾ ਸੀ। ਇਹ ਵੇਖ ਕੇ ਮੈਂ ਬਹੁਤ ਹੀ ਚਿੰਤਿਤ ਹੋ ਗਈ। ਖਾਣਾ ਉਸ ਦੁੱਧ ਤੋਂ ਬਣਨ ਵਾਲਾ ਸੀ, ਜੋ ਸਾਰੇ ਹੀ ਲੋਕ ਉਹ ਦੁ ਖਾਣਾ ਖਾ ਲੈਂਦੇ ਤਾਂ ਉਹ ਸਾਰੇ ਹੀ ਮਰ ਜਾਂਦੇ। ਇਸ ਲਈ ਮੈਂ ਉਸ ਭਾਂਡੇ ਵਿੱਚੋਂ ਸਾਰਾ ਹੀ ਦੁੱਧ ਪੀ ਲਿਆ। ਜਦੋਂ ਨੂੰਹ ਦੀ ਨਜ਼ਰ ਮੇਰੇ 'ਤੇ ਪਈ ਤਾਂ ਉਸਨੇ ਮੈਨੂੰ ਬਹੁਤ ਬੁਰੀ ਤਰ੍ਹਾਂ ਕੁੱਟਿਆ, ਜਿਸ ਕਾਰਨ ਮੇਰਾ ਸਰੀਰ ਅਪੰਗ ਹੋ ਗਿਆ ਅਤੇ ਮੈਨੂੰ ਹੁਣ ਬਹੁਤ ਦਰਦ ਹੋ ਰਿਹਾ ਹੈ। ਇਸ ਲਈ ਮੈਂ ਲੜਖੜਾ ਕਰ ਤੁਰ ਰਹੀ ਹਾਂ। ਮੈਂ ਇਸ ਦਰਦ ਨੂੰ ਸਹਿਣ ਦੇ ਯੋਗ ਨਹੀਂ ਹਾਂ। ਕੁੱਤੀ ਦੀਆਂ ਗੱਲਾਂ ਸੁਣ ਕੇ ਬਲਦ ਬਹੁਤ ਹੀ ਜ਼ਿਆਦਾ ਉਦਾਸ ਹੋ ਗਿਆ ਅਤੇ ਉਸਨੇ ਆਪਣੀ ਵੀ ਕਹਾਣੀ ਸੁਣਾਉਣੀ ਸ਼ੁਰੂ ਕਰ ਦਿੱਤੀ ਕਿ ਮੈਂ ਹੁਣ ਤੁਹਾਨੂੰ ਆਪਣੇ ਦੁੱਖ ਦਾ ਕਾਰਨ ਦੱਸਣਾ ਚਾਹੁੰਦਾ ਹਾਂ। ਮੈਂ ਆਪਣੇ ਪਿਛਲੇ ਜਨਮ ਵਿੱਚ ਇਸ ਬ੍ਰਾਹਮਣ ਦਾ ਪਿਤਾ ਸੀ। ਅੱਜ ਇਸ ਬ੍ਰਾਹਮਣ ਨੇ ਸਾਰੇ ਹੀ ਲੋਕਾਂ ਨੂੰ ਖਾਣਾ ਖੁਆਇਆ, ਪਰ ਉਸਨੇ ਮੇਰੇ ਸਾਹਮਣੇ ਘਾਹ ਵੀ ਨਹੀਂ ਪਾਇਆ ਅਤੇ ਨਾ ਹੀ ਮੈਨੂੰ ਪੀਣ ਲਈ ਪਾਣੀ ਦਿੱਤਾ। ਇਸ ਕਾਰਨ ਤੋਂ ਮੈਂ ਬਹੁਤ ਜ਼ਿਆਦਾ ਉਦਾਸ ਹਾਂ। ਫਿਰ ਦੇਵ ਸ਼ਰਮਾ ਨੇ ਕਿਹਾ, ਮੈਂ ਆਪਣੇ ਮਾਪਿਆਂ ਨਾਲ ਕੁੱਤੀ ਅਤੇ ਬਲਦ ਵਰਗਾ ਸਲੂਕ ਹੁੰਦਾ ਵੇਖ ਕੇ ਬਹੁਤ ਦੁਖੀ ਹੋ ਰਿਹਾ ਹਾਂ। ਮੈਂ ਸਾਰੀ ਹੀ ਰਾਤ ਸੌਂ ਨਹੀਂ ਪਾਇਆ। ਮੈਂ ਹਰ ਪਲ ਚਿੰਤਿਤ ਰਹਿੰਦਾ ਹਾਂ। ਮੈਂ ਕਦੇ ਕੋਈ ਵੀ ਪਾਪ ਨਹੀਂ ਕੀਤਾ। ਮੈਂ ਹਮੇਸ਼ਾ ਹੀ ਧਾਰਮਿਕ ਕਰਮ ਕੀਤੇ ਹਨ। ਫਿਰ ਵੀ ਮੇਰੇ ਮਾਪਿਆਂ ਨੂੰ ਅਜਿਹੀਆਂ ਮੁਸੀਬਤਾਂ ਦਾ ਸਾਹਮਣਾ ਕਰਨਾ ਪੈ ਰਿਹਾ ਹੈ। ਇਸੇ ਲਈ ਮੈਂ ਅੱਜ ਤੁਹਾਡੇ ਕੋਲ ਆਇਆ ਹਾਂ। ਕਿਰਪਾ ਕਰਕੇ ਆਪਣੀਆਂ ਯੋਗ ਸ਼ਕਤੀਆਂ ਨਾਲ ਪਤਾ ਲਗਾਓ ਅਤੇ ਮੈਨੂੰ ਮੇਰੇ ਮਾਪਿਆਂ ਦੀ ਦੁਰਦਸ਼ਾ ਦਾ ਕਾਰਨ ਵੀ ਦੱਸੋ ਅਤੇ ਮੈਨੂੰ ਉਹਨਾਂ ਦੀ ਮੁਕਤੀ ਲਈ ਕੀ ਕਰਨਾ ਚਾਹੀਦਾ ਹੈ, ਇਹ ਵੀ ਦੱਸੋ। ਫਿਰ ਗੁਰੂ ਵਸ਼ਿਸ਼ਟ ਜੀ ਨੇ ਧਿਆਨ ਕਰਦੇ ਹੋਏ ਦੱਸਿਆ ਕਿ ਉਸ ਬ੍ਰਾਹਮਣ ਦੀ ਮਾਂ ਦੇ ਪਿਛਲੇ ਜਨਮ ਦੇ ਕਰਮਾਂ ਨੂੰ ਵੇਖਦੇ ਹਨ। ਉਹ ਪਿਛਲੇ ਜਨਮ ਦੇ ਕਰਮਾਂ ਨੂੰ ਵੇਖਦਾ ਹੈ ਅਤੇ ਦੇਵ ਸ਼ਰਮਾ ਨੂੰ ਕਹਿਣ ਲੱਗਿਆ, ਹੇ ਬ੍ਰਾਹਮਣ, ਤੁਹਾਡੇ ਮਾਪਿਆਂ ਨੇ ਆਪਣੇ ਪਿਛਲੇ ਜਨਮ ਵਿੱਚ ਇੱਕ ਬਹੁਤ ਹੀ ਵੱਡਾ ਪਾਪ ਕੀਤਾ ਹੈ। ਉਸ ਪਾਪ ਦੇ ਕਾਰਨ ਅੱਜ ਉਹਨਾਂ ਦੀ ਅਜਿਹੀ ਦੁਰਦਸ਼ਾ ਹੋਈ ਹੈ। ਦੇਵ ਸ਼ਰਮਾ ਕਹਿੰਦੇ ਹਨ, ਹੇ ਗੁਰੂਦੇਵ, ਕਿਸ ਪਾਪ ਦੇ ਕਾਰਨ ਮੇਰੇ ਮਾਤਾ-ਪਿਤਾ ਦੀ ਇਹ ਦੁਰਦਸ਼ਾ ਹੋ ਰਹੀ ਹੈ? ਫਿਰ ਰਿਸ਼ੀ ਵਸ਼ਿਸ਼ਟ ਜੀ ਕਹਿੰਦੇ ਹਨ, ਹੇ ਬ੍ਰਾਹਮਣ, ਤੁਸੀਂ ਧਿਆਨ ਨਾਲ ਸੁਣੋ। ਇਹ ਬਲਦ ਜੋ ਤੁਹਾਡਾ ਪਿਤਾ ਹੈ, ਪਿਛਲੇ ਜਨਮ ਵਿੱਚ ਕੁੰਡੀ ਨਗਰ ਦਾ ਸਭ ਤੋਂ ਵਧੀਆ ਬ੍ਰਾਹਮਣ ਸੀ। ਉਸਨੇ ਇੱਕ ਦਿਨ ਇਕਾਦਸ਼ੀ ਦਾ ਵਰਤ ਰੱਖਿਆ ਸੀ ਅਤੇ ਭੋਜਨ ਕੀਤਾ ਤੇ ਉਸਨੇ ਇਕਾਦਸ਼ੀ ਵਾਲੇ ਦਿਨ ਨਾ ਹੀ ਦਾਨ ਕੀਤਾ ਅਤੇ ਉਸਨੇ ਆਪਣੇ ਦਰਵਾਜ਼ੇ ਤੇ ਆਈਆਂ ਗਾਵਾਂ ਨੂੰ ਵੀ ਕਦੇ ਵੀ ਖਾਣਾ ਨਹੀਂ ਖਵਾਇਆ। ਉਸਨੇ ਆਪਣੇ ਪੁਰਖਿਆਂ ਦਾ ਸ਼ਰਾਧ ਵੀ ਰਸਮਾਂ ਦੇ ਅਨੁਸਾਰ ਨਹੀਂ ਕੀਤਾ। ਤੁਹਾਡੇ ਪਿਤਾ ਨੇ ਆਪਣੇ ਪਿਛਲੇ ਜਨਮ ਵਿੱਚ ਮਾਹਵਾਰੀ ਦੇ ਦੌਰਾਨ ਤੁਹਾਡੀ ਮਾਂ ਨਾਲ ਸੰਭੋਗ ਵੀ ਕੀਤਾ ਸੀ ਅਤੇ ਇਸ ਪਾਪ ਦੇ ਕਾਰਨ ਹੀ ਉਸਨੇ ਇਸ ਜਨਮ ਵਿੱਚ ਬਲਦ ਦਾ ਰੂਪ ਧਾਰਨ ਕੀਤਾ ਹੈ। ਹੁਣ ਆਪਣੀ ਮਾਂ ਬਾਰੇ ਵੀ ਸੁਣੋ। ਤੁਹਾਡੀ ਮਾਂ ਮਾਹਵਾਰੀ ਦੇ ਦੌਰਾਨ ਖਾਣਾ ਪਕਾਉਂਦੀ ਸੀ। ਉਸਨੇ ਮਾਹਵਾਰੀ ਦੇ ਦੌਰਾਨ ਭਗਵਾਨ ਦੀ ਪੂਜਾ ਕੀਤੀ ਅਤੇ ਤੁਲਸੀ ਨੂੰ ਜਲ ਚੜ੍ਹਾਇਆ। ਮਾਹਵਾਰੀ ਦੇ ਦੌਰਾਨ ਵੀ ਉਸਨੇ ਭਗਵਾਨ ਨੂੰ ਭੋਜਨ ਚੜ੍ਹਾਇਆ। ਇਸ ਕਾਰਨ ਉਸਨੂੰ ਇੱਕ ਬਹੁਤ ਵੱਡਾ ਪਾਪ ਕੀਤਾ ਹੈ। ਮਾਹਵਾਰੀ ਦੇ ਦੌਰਾਨ ਇੱਕ ਔਰਤ ਤਿੰਨ ਦਿਨਾਂ ਲਈ ਅਪਵਿੱਤਰ ਹੋ ਜਾਂਦੀ ਹੈ ਤੇ ਮਾਹਵਾਰੀ ਦੇ ਦੌਰਾਨ ਔਰਤ ਨੂੰ ਕੋਈ ਵੀ ਪੂਜਾ ਨਹੀਂ ਕਰਨੀ ਚਾਹੀਦੀ। ਇਹਨਾਂ ਤਿੰਨ ਦਿਨਾਂ ਦੇ ਦੌਰਾਨ ਔਰਤਾਂ ਨੂੰ ਆਪਣੇ ਵਾਲ ਵੀ ਨਹੀਂ ਧੋਣੇ ਚਾਹੀਦੇ। ਇਸ ਨਾਲ ਪਤੀ ਦੀ ਉਮਰ ਵੀ ਘੱਟ ਜਾਂਦੀ ਹੈ ਤੇ ਉਹਨੂੰ ਪਾਪ ਵੀ ਲੱਗਦਾ ਹੈ। ਮਾਹਵਾਰੀ ਦੇ ਦੌਰਾਨ ਰੁੱਖਾਂ ਅਤੇ ਪੌਦਿਆਂ ਨੂੰ ਕਦੇ ਵੀ ਨਾ ਛੂਹੋ। ਮਾਹਵਾਰੀ ਵਾਲੀ ਔਰਤ ਨਾਲ ਸਰੀਰਕ ਸੰਬੰਧ ਨਾ ਬਣਾਓ। ਜੋ ਵੀ ਮਰਦ ਮਾਹਵਾਰੀ ਵਾਲੀ ਔਰਤ ਨਾਲ ਸਰੀਰਕ ਸੰਬੰਧ ਬਣਾਉਂਦਾ ਹੈ, ਉਸ ਨੂੰ ਬ੍ਰਹਮ ਹੱਤਿਆ ਦਾ ਪਾਪ ਲੱਗਦਾ ਹੈ। ਜੋ ਮਰਦ ਮਾਹਵਾਰੀ ਵਾਲੀ ਔਰਤ ਦੇ ਕੱਪੜਿਆਂ ਨੂੰ ਵੀ ਛੂੰਹਦਾ ਹੈ, ਉਹ ਵੀ ਪਾਪ ਕਰਦਾ ਹੈ। ਬ੍ਰਹਮ ਹੱਤਿਆ ਦਾ ਪਾਪ ਮਾਹਵਾਰੀ ਵਾਲੀ ਔਰਤ ਦੇ ਸਰੀਰ ਵਿੱਚ ਤਿੰਨ ਦਿਨਾਂ ਤੱਕ ਰਹਿੰਦਾ ਹੈ ਅਤੇ ਉਹ ਚੌਥੇ ਦਿਨ ਇਸ਼ਨਾਨ ਕਰਨ ਨਾਲ ਹੀ ਪਵਿੱਤਰ ਹੋ ਜਾਂਦੀ ਹੈ। ਚੌਥੇ ਦਿਨ ਇਸ਼ਨਾਨ ਕਰਨ ਤੋਂ ਬਾਅਦ ਮਾਹਵਾਰੀ ਵਾਲੀ ਔਰਤ ਨੂੰ ਆਪਣੇ ਪਤੀ ਦਾ ਚਿਹਰਾ ਵੇਖਣਾ ਚਾਹੀਦਾ ਹੈ, ਨਾ ਕਿ ਕਿਸੇ ਹੋਰ ਮਰਦ ਦਾ ਚਿਹਰਾ ਵੇਖਣਾ ਚਾਹੀਦਾ ਹੈ। ਜੇਕਰ ਪਤੀ ਆਲੇ ਦੁਆਲੇ ਨਹੀਂ ਹੈ ਤਾਂ ਉਸਨੂੰ ਸੂਰਜ ਦੇਵਤਾ ਨੂੰ ਦੇਖਣਾ ਚਾਹੀਦਾ ਹੈ। ਗੁਰੂ ਵਸ਼ਿਸ਼ਟ ਜੀ ਕਹਿੰਦੇ ਹਨ, ਹੇ ਬ੍ਰਾਹਮਣ, ਇਸ ਪਾਪ ਦੇ ਕਾਰਨ ਹੀ ਤੇਰੇ ਪਿਤਾ ਦਾ ਜਨਮ ਬਲਦ ਦੇ ਰੂਪ ਵਿੱਚ ਹੋਇਆ ਸੀ ਅਤੇ ਤੇਰੀ ਮਾਂ ਕੁੱਤੀ ਦੇ ਰੂਪ ਵਿੱਚ। ਦੇਵ ਸ਼ਰਮਾ ਜੀ ਕਹਿੰਦੇ ਹਨ, ਹੁਣ ਤੁਸੀਂ ਮੇਰੇ ਮਾਪਿਆਂ ਦੀ ਮੁਕਤੀ ਦਾ ਹੱਲ ਦੱਸੋ। ਵਸ਼ਿਸ਼ਟ ਜੀ ਕਹਿੰਦੇ ਹਨ, ਹੇ ਬ੍ਰਾਹਮਣ, ਕਿਸੇ ਵੀ ਅਮਾਵਸਿਆ ਵਾਲੇ ਦਿਨ ਆਪਣੇ ਮਾਪਿਆਂ ਦੀ ਮੁਕਤੀ ਲਈ ਸ਼ਕਤੀਪੀਠ ਅਤੇ ਤਪਨ ਕਰੋ ਅਤੇ ਦਾਨ ਕਰੋ। ਗਾਂ ਦੀ ਸੇਵਾ ਕਰੋ ਤੇ ਗਾਂ ਨੂੰ ਮਿਠਾਈਆਂ, ਘਾਹ ਜ਼ਰੂਰ ਖਵਾਓ ਅਤੇ ਆਪਣੇ ਮਾਤਾ ਪਿਤਾ ਦੀ ਮੁਕਤੀ ਲਈ ਪਰਮਾਤਮਾ ਅੱਗੇ ਪ੍ਰਾਰਥਨਾ ਕਰੋ। ਫਿਰ ਬ੍ਰਾਹਮਣ ਜੀ ਨੇ ਅਜਿਹਾ ਹੀ ਕੀਤਾ।
ਅਤੇ ਫਿਰ ਉਸਦੇ ਮਾਤਾ-ਪਿਤਾ ਨੂੰ ਸਾਰੇ ਹੀ ਪਾਪਾਂ ਤੋਂ ਮੁਕਤੀ ਮਿਲ ਗਈ। ਭਗਵਾਨ ਵਿਸ਼ਨੂੰ ਜੀ ਕਹਿੰਦੇ ਹਨ, ਹੇ ਲਕਸ਼ਮੀ, ਮੈਂ ਤੁਹਾਨੂੰ ਉਹਨਾਂ ਸਾਰਿਆਂ ਹੀ ਕੰਮਾਂ ਬਾਰੇ ਦੱਸ ਦਿੱਤਾ ਜੋ ਕਿ ਮਾਹਵਾਰੀ ਵਾਲੀ ਔਰਤ ਨੂੰ ਕਦੇ ਵੀ ਨਹੀਂ ਕਰਨੇ ਚਾਹੀਦੇ। ਮੈਂ ਤੁਹਾਨੂੰ ਇਸ ਦਾ ਕਾਰਨ ਵੀ ਦੱਸਾਂਗਾ ਕਿ ਇੱਕ ਔਰਤ ਨੂੰ ਮਾਹਵਾਰੀ ਦੀ ਪੀੜਾ ਤੋਂ ਕਿਉਂ ਗੁਜ਼ਰਨਾ ਪੈਂਦਾ ਹੈ। ਸਤਿਯੁਗ ਵਿੱਚ ਕਾਲਕੇਯ ਨਾਮ ਦਾ ਇੱਕ ਰਾਖਸ਼ ਹੁੰਦਾ ਸੀ। ਇਸ ਰਾਖਸ਼ ਹੋਣ ਕਰਕੇ ਉਸਦਾ ਸੁਭਾਅ ਬਹੁਤ ਜ਼ਿਆਦਾ ਭਿਆਨਕ ਸੀ ਅਤੇ ਉਹ ਹਮੇਸ਼ਾ ਹੀ ਲੜਨ ਲਈ ਤਿਆਰ ਰਹਿੰਦਾ ਸੀ। ਫਿਰ ਇੱਕ ਦਿਨ ਸਾਰੇ ਹੀ ਰਾਖਸ਼ ਵ੍ਰਿਤਾਸੁਰ ਨਾਲ ਹੱਥ ਮਿਲਾ ਕੇ ਸਰਵ ਤੇ ਹਮਲਾ ਕਰਨ ਲੱਗ ਪਏ। ਉਹਨਾਂ ਕੋਲ ਬਹੁਤ ਜ਼ਿਆਦਾ ਸ਼ਕਤੀਸ਼ਾਲੀ ਹਥਿਆਰ ਸਨ, ਜਿਨ੍ਹਾਂ ਦਾ ਸਾਹਮਣਾ ਦੇਵਤੇ ਨਹੀਂ ਕਰ ਸਕਦੇ ਸਨ ਅਤੇ ਬ੍ਰਹਮਦੇਵ ਕੋਲ ਗਏ। ਫਿਰ ਬ੍ਰਹਮਦੇਵ ਨੇ ਉਹਨਾਂ ਨੂੰ ਰਾਖਸ਼ ਨੂੰ ਹਰਾਉਣ ਦਾ ਇੱਕ ਤਰੀਕਾ ਦੱਸਿਆ ਅਤੇ ਕਿਹਾ, ਹੇ ਇੰਦਰਦੇਵ, ਤੁਸੀਂ ਹੁਣੇ ਮਹਰਿਸ਼ੀ ਦਧੀਚੀ ਕੋਲ ਜਾਓ। ਉਹ ਤੁਹਾਨੂੰ ਆਪਣੇ ਸਰੀਰ ਦੀਆਂ ਹੱਡੀਆਂ ਤੋਂ ਹਥਿਆਰ ਪ੍ਰਦਾਨ ਕਰਨਗੇ। ਉਹਨਾਂ ਹਥਿਆਰਾਂ ਦੀ ਵਰਤੋਂ ਕਰਕੇ ਤੁਸੀਂ ਵ੍ਰਿਤਾਸੁਰ ਨੂੰ ਮਾਰ ਸਕੋਗੇ। ਫਿਰ ਸਾਰੇ ਹੀ ਦੇਵਤਾ ਮਹਰਿਸ਼ੀ ਦਧੀਚੀ ਦੇ ਆਸ਼ਰਮ ਵਿੱਚ ਜਾਂਦੇ ਹਨ ਅਤੇ ਉਹਨਾਂ ਨੂੰ ਹਥਿਆਰ ਪ੍ਰਦਾਨ ਕਰਨ ਲਈ ਬੇਨਤੀ ਕਰਦੇ ਹਨ। ਫਿਰ ਸੰਸਾਰ ਦੇ ਕਲਿਆਣ ਲਈ ਮਹਰਿਸ਼ੀ ਦਧੀਚੀ ਆਪਣੇ ਸਰੀਰ ਦੀਆਂ ਹੱਡੀਆਂ ਤੋਂ ਹਥਿਆਰ ਬਣਾਉਂਦੇ ਹਨ ਅਤੇ ਉਹਨਾਂ ਹਥਿਆਰਾਂ ਵਿੱਚੋਂ ਇੱਕ ਦਾ ਨਾਮ ਵਜਰ ਸੀ, ਜਿਸ ਨੂੰ ਦੇਵਰਾਜ ਇੰਦਰ ਪਹਿਨਦੇ ਹਨ। ਫਿਰ ਸਾਰੇ ਹੀ ਦੇਵਤੇ ਵ੍ਰਿਤਾਸੁਰ ਨਾਲ ਲੜਨ ਲਈ ਨਿਕਲਦੇ ਹਨ। ਦੇਵਤਿਆਂ ਅਤੇ ਦੈਂਤਾਂ ਵਿਚਕਾਰ ਇੱਕ ਭਿਆਨਕ ਹੀ ਯੁੱਧ ਹੁੰਦਾ ਹੈ। ਸਾਰੇ ਹੀ ਦੇਵਤੇ ਆਸਮਾਨ ਵਿੱਚ ਇਕੱਠੇ ਹੋ ਕੇ ਦੈਂਤਾਂ ਨਾਲ ਲੜਨ ਲੱਗਦੇ ਹਨ ਅਤੇ ਕਈ ਦਿਨਾਂ ਤੱਕ ਦੈਂਤਿਆਂ ਅਤੇ ਦੇਵਤਿਆਂ ਦੇ ਵਿਚਕਾਰ ਇੱਕ ਬਹੁਤ ਹੀ ਭਿਆਨਕ ਯੁੱਧ ਸ਼ੁਰੂ ਹੋ ਜਾਂਦਾ ਹੈ। ਫਿਰ ਦੇਵਰਾਜ ਇੰਦਰ ਅਤੇ ਵ੍ਰਿਤਾਸੁਰ ਆਹਮਣੇ ਸਾਹਮਣੇ ਆਉਂਦੇ ਹਨ ਤੇ ਦੋਵਾਂ ਵਿਚਕਾਰ ਇੱਕ ਭਿਆਨਕ ਯੁੱਧ ਹੁੰਦਾ ਹੈ ਅਤੇ ਫਿਰ ਦੇਵਰਾਜ ਇੰਦਰ ਆਪਣੇ ਵਜਰ ਨਾਲ ਹਮਲਾ ਕਰਕੇ ਵ੍ਰਿਤਾਸੁਰ ਨੂੰ ਮਾਰ ਦਿੰਦੇ ਹਨ। ਜਿਵੇਂ ਹੀ ਦੈਂਤ ਵ੍ਰਿਤਾਸੁਰ ਮਰਦਾ ਹੈ, ਉਸ ਤੋਂ ਵਿੱਚੋਂ ਬ੍ਰਹਮ ਹੱਤਿਆ ਨਿਕਲ ਜਾਂਦੀ ਹੈ ਅਤੇ ਉਸਦੇ ਸਰੀਰ ਤੋਂ ਬਾਹਰ ਨਿਕਲ ਕੇ ਇੰਦਰ ਦਾ ਪਿੱਛਾ ਕਰਨਾ ਸ਼ੁਰੂ ਕਰ ਦਿੰਦੀ ਹੈ। ਉਹ ਬ੍ਰਹਮ ਹੱਤਿਆ ਇੰਦਰ ਦੇ ਸਰੀਰ ਵਿੱਚ ਪ੍ਰਵੇਸ਼ ਕਰ ਜਾਂਦੀ ਹੈ, ਜਿਸ ਕਾਰਨ ਇੰਦਰ ਇੱਕ ਬ੍ਰਹਮ ਹੱਤਿਆ ਦਾ ਪਾਪ ਕਰਨ ਵਾਲਾ ਬਣ ਜਾਂਦਾ ਹੈ। ਦੇਵਰਾਜ ਇੰਦਰ ਬ੍ਰਹਮਾ ਕੋਲ ਜਾਂਦਾ ਹੈ ਅਤੇ ਉਸਨੂੰ ਬ੍ਰਹਮ ਹੱਤਿਆ ਦੇ ਪਾਪ ਤੋਂ ਮੁਕਤ ਕਰਨ ਲਈ ਕਹਿੰਦਾ ਹੈ। ਫਿਰ ਬ੍ਰਹਮਦੇਵ ਉਸ ਬ੍ਰਹਮ ਹੱਤਿਆ ਨੂੰ ਇੰਦਰ ਦੇ ਸਰੀਰ ਤੋਂ ਬਾਹਰ ਆਉਣ ਦਾ ਹੁਕਮ ਦਿੰਦੇ ਹਨ ਅਤੇ ਇੰਦਰ ਦੇ ਸਰੀਰ ਤੋਂ ਨਿਕਲਣ ਵਾਲਾ ਬ੍ਰਹਮ ਹੱਤਿਆ ਬ੍ਰਹਮਦੇਵ ਜੀ ਨੂੰ ਕਹਿਣ ਲੱਗਿਆ ਕਿ ਹੇ ਪਰਮਪਿਤਾ, ਹੁਣ ਤੱਕ ਮੈਂ ਵ੍ਰਿਤਾਸੁਰ ਦੇ ਸਰੀਰ ਵਿੱਚ ਰਹਿ ਰਿਹਾ ਸੀ।
ਕਿਉਂਕਿ ਉਸਨੇ ਬਹੁਤ ਸਾਰੀ ਬ੍ਰਹਮ ਹੱਤਿਆ ਕੀਤੀ ਸਨ। ਜਦੋਂ ਇੰਦਰ ਨੇ ਉਸ ਨੂੰ ਮਾਰਿਆ ਤਾਂ ਮੈਂ ਇੰਦਰ ਦੇ ਸਰੀਰ ਵਿੱਚ ਰਹਿਣ ਲੱਗ ਪਿਆ ਸੀ। ਹੁਣ ਤੁਸੀਂ ਮੈਨੂੰ ਇੱਕ ਢੁਕਵੀਂ ਜਿਹੀ ਥਾਂ ਦਿਓ ਜਿੱਥੇ ਮੈਂ ਰਹਿ ਸਕਾਂ। ਫਿਰ ਬ੍ਰਹਮਦੇਵ ਜੀ ਨੇ ਕਿਹਾ, ਹੇ ਬ੍ਰਹਮ ਹੱਤਿਆ, ਮੈਂ ਤੁਹਾਨੂੰ ਇੱਕ ਢੁਕਵੀਂ ਜਮ੍ਹਾਂ ਜਗ੍ਹਾ ਦਿੰਦਾ ਹਾਂ। ਫਿਰ ਬ੍ਰਹਮ ਹੱਤਿਆ ਨੂੰ ਚਾਰ ਹਿੱਸਿਆਂ ਵਿੱਚ ਵੰਡ ਦਿੱਤਾ ਗਿਆ ਅਤੇ ਬ੍ਰਹਮਦੇਵ ਜੀ ਨੇ ਕਿਹਾ, ਹੇ ਬ੍ਰਹਮ ਹੱਤਿਆ, ਤੁਹਾਡੇ ਹਿੱਸੇ ਦਾ ਇੱਕ ਚੌਥਾਈ ਹਿੱਸਾ ਅੱਗ ਦੇ ਅੰਦਰ ਰਹੇਗਾ। ਤੁਸੀਂ ਉਸ ਵਿਅਕਤੀ ਦੇ ਸਰੀਰ ਵਿੱਚ ਪ੍ਰਵੇਸ਼ ਕਰ ਜਾਓਗੇ ਜੋ ਆਪਣੇ ਅੱਗ ਨੂੰ ਆਹੁਤੀ ਨਹੀਂ ਦੇਵੇਗਾ। ਤੁਹਾਡੇ ਹਿੱਸੇ ਦਾ ਦੂਜਾ ਚੌਥਾਈ ਹਿੱਸਾ ਪਾਣੀ ਦੇ ਅੰਦਰ ਰਹੇਗਾ। ਜੋ ਵੀ ਕੋਈ ਪਾਣੀ ਵਿੱਚ ਥੁੱਕੇਗਾ ਜਾਂ ਫਿਰ ਪਿਸ਼ਾਬ, ਮਲ ਮੂਤਰ ਪਾਣੀ ਵਿੱਚ ਤਿਆਗ ਕਰੇਗਾ, ਤੁਸੀਂ ਉਸਦੇ ਸਰੀਰ ਵਿੱਚ ਪ੍ਰਵੇਸ਼ ਕਰ ਜਾਓਗੇ ਤੇ ਉਸਨੂੰ ਬ੍ਰਹਮ ਹੱਤਿਆ ਦਾ ਪਾਪ ਲੱਗੇਗਾ। ਤੀਜਾ ਚੌਥਾਈ ਪੌਦਿਆਂ ਤੇ ਰੁੱਖਾਂ ਦੇ ਅੰਦਰ ਰਹੇਗਾ। ਜੋ ਕੋਈ ਬਿਨਾਂ ਕਿਸੇ ਕਾਰਨ ਦੇ ਰੁੱਖ ਕੱਟਦਾ ਹੈ, ਉਸ ਨੂੰ ਬ੍ਰਹਮ ਹੱਤਿਆ ਦਾ ਪਾਪ ਲੱਗੇਗਾ। ਫਿਰ ਬ੍ਰਹਮ ਹੱਤਿਆ ਨੇ ਅਪਸਰਾ ਨੂੰ ਬੁਲਾਇਆ ਤੇ ਕਿਹਾ, ਹੇ ਅਪਸਰਾਵਾਂ, ਤੁਸੀਂ ਬ੍ਰਹਮ ਹੱਤਿਆ ਦਾ ਚੌਥਾਈ ਹਿੱਸਾ ਸਵੀਕਾਰ ਕਰੋ। ਤਾਂ ਬ੍ਰਹਮ ਅਪਸਰਾਵਾਂ ਨੇ ਕਿਹਾ, ਹੇ ਪ੍ਰਭੂ, ਅਸੀਂ ਤੁਹਾਡੀ ਆਗਿਆ ਨਾਲ ਇਸ ਨੂੰ ਸਵੀਕਾਰ ਕਰਨ ਲਈ ਤਿਆਰ ਹਾਂ, ਪਰ ਕਿਰਪਾ ਕਰਕੇ ਸਾਨੂੰ ਵੀ ਇਸ ਤੋਂ ਛੁਟਕਾਰਾ ਪਾਉਣ ਦਾ ਕੋਈ ਤਰੀਕਾ ਦੱਸੋ। ਫਿਰ ਬ੍ਰਹਮਦੇਵ ਜੀ ਨੇ ਕਿਹਾ, ਹੇ ਅਪਸਰਾਓ, ਇਹ ਬ੍ਰਹਮ ਹੱਤਿਆ ਉਸ ਮਰਦ ਵਿੱਚ ਪ੍ਰਵੇਸ਼ ਕਰ ਜਾਵੇਗੀ ਜੋ ਕਿ ਮਾਹਵਾਰੀ ਵਾਲੀ ਔਰਤ ਨਾਲ ਸੰਭੋਗ ਕਰੇਗਾ। ਉਸ ਬ੍ਰਹਮ ਹੱਤਿਆ ਦੇ ਕਾਰਨ ਔਰਤਾਂ ਨੂੰ ਮਾਹਵਾਰੀ ਹੁੰਦੀ ਹੈ। ਕੋਈ ਵੀ ਮਰਦ ਜੋ ਮਾਹਵਾਰੀ ਦੇ ਦੌਰਾਨ ਔਰਤਾਂ ਨੂੰ ਛੂੰਹਦਾ ਹੈ ਜਾਂ ਫਿਰ ਉਹਨਾਂ ਨਾਲ ਸੰਭੋਗ ਕਰਦਾ ਹੈ, ਸਰੀਰਕ ਸੰਬੰਧ ਬਣਾਉਂਦਾ ਹੈ, ਉਸ ਨੂੰ ਬ੍ਰਹਮ ਹੱਤਿਆ ਦਾ ਪਾਪ ਹੁੰਦਾ ਹੈ। ਤਾਂ ਮਾਂ ਲਕਸ਼ਮੀ ਕਹਿੰਦੀ ਹੈ, ਹੇ ਪ੍ਰਭੂ, ਅੱਜ ਤੁਸੀਂ ਮੈਨੂੰ ਬਹੁਤ ਮਹੱਤਵਪੂਰਨ ਗਿਆਨ ਦਿੱਤਾ ਹੈ। ਮੈਂ ਤੁਹਾਨੂੰ ਇਹ ਵਾਅਦਾ ਕਰਦੀ ਹਾਂ ਕਿ ਮੈਂ ਕਿਸੇ ਵੀ ਔਰਤ ਦੇ ਘਰ ਵਿੱਚ ਪ੍ਰਵੇਸ਼ ਨਹੀਂ ਕਰਾਂਗੀ ਜੋ ਕਿ ਮਾਹਵਾਰੀ ਦੇ ਦੌਰਾਨ ਪੂਜਾ ਕਰਦੀ ਹੈ ਅਤੇ ਆਪਣੇ ਪਤੀ ਨਾਲ ਸੰਭੋਗ ਕਰਦੀ ਹੈ। ਇਸ ਤਰ੍ਹਾਂ ਔਰਤਾਂ ਨੂੰ ਮਾਹਵਾਰੀ ਦੇ ਦੌਰਾਨ ਇਹ ਕੰਮ ਕਦੇ ਵੀ ਨਹੀਂ ਕਰਨੇ ਚਾਹੀਦੇ। ਜੇਕਰ ਵੀਡੀਓ ਚੰਗੀ ਲੱਗੇ ਤਾਂ ਵੀਡੀਓ ਨੂੰ ਲਾਈਕ ਜ਼ਰੂਰ ਕਰੋ, ਵੱਧ ਤੋਂ ਵੱਧ ਸ਼ੇਅਰ ਕਰੋ ਤੇ ਚੈਨਲ Simrat Voice Tips ਨੂੰ ਸਬਸਕ੍ਰਾਈਬ ਜ਼ਰੂਰ ਕਰੋ। ਧੰਨਵਾਦ ਜੀ।